ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਕਿ ਵੀ ਬਰਬਰੀ ਦੇ ਪ੍ਰਿੰਟ ਲੈ ਕੇ ਆਓ ਤੇ ਨਿਊ ਪ੍ਰਿੰਟ ਲੈ ਕੇ ਆਏਂਗੇ ਬਰਬਰੀ ਦੇ। ਸਿਰਫ ਇੱਕ ਇੱਕ ਸੂਟ ਅਵੇਲੇਬਲ ਹੈ। ਆਪਣਾ ਆਰਡਰ ਹੈ ਜਿਹੜਾ ਫਾਸਟਲੀ ਕਰ ਦਿਓ ਤੇ ਬੁਕਿੰਗ ਆਪਣੀ ਨਾਲ ਦੀ ਨਾਲ ਪੇਮੈਂਟ ਕਰਕੇ ਤੁਸੀਂ ਕਰਾ ਦਿਓ, ਤੇ ਕਿਉਂਕਿ ਰਿਪੀਟ ਨਹੀਂ ਮਿਲਦੇ ਬਹੁਤ ਮੁਸ਼ਕਲ ਨਾਲ। ਅੱਜ ਤੋਂ ਆਪਾਂ ਇੱਕ ਹਫਤਾ ਪਹਿਲਾਂ ਵੀਡੀਓ ਪਾਈ ਸੀਗੀ, ਉਹ ਹਜੇ ਤੱਕ ਮਤਲਬ ਪ੍ਰਿੰਟ ਬਣ ਕੇ ਨਹੀਂ ਆਏ ਹੈਗੇ, ਟਾਈਮ ਲੱਗ ਜਾਂਦਾ ਹੈਗਾ, ਤਾਂ ਕਰਕੇ ਫਿਰ ਨਾਲ ਦੀ ਨਾਲ ਪੇਮੈਂਟ ਕਰਕੇ ਤੁਸੀਂ ਆਪਣੇ ਸੂਟ ਰਖਵਾ ਲਿਓ। ਜਿਹੜੀਆਂ ਭੈਣਾਂ ਦੇ ਬਾਹਰ ਤੋਂ ਆਰਡਰ ਨੇਗੇ, ਤੁਸੀਂ ਆਪਣੇ ਮਤਲਬ ਉਹਦੇ ਵਿੱਚ ਐਡ ਕਰਾ ਸਕਦੇ ਹੋਗੇ ਸੂਟ ਵੀ ਇਹ ਸਾਡੇ ਵਾਲੇ ਰੱਖ ਦਿਓ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੌਫਟ ਬਰਬਰੀ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੀ ਬਰਬਰੀ ਹੈਗੀ। ਪਿਛਲੇ ਸਾਲ ਵੀ ਆਪਾਂ ਬਹੁਤ ਜ਼ਿਆਦਾ ਸੂਟ ਸੇਲ ਕੀਤੇ ਨੇਗੇ ਬਰਬਰੀ ਦੇ, ਇਸ ਸਾਲ ਵੀ ਮਤਲਬ ਰਿਕਾਰਡ ਤੋੜ ਸੇਲ ਹੋ ਰਹੇ ਨੇਗੇ ਸੂਟ ਬਰਬਰੀ ਦੇ, ਕਿਉਂਕਿ ਸਟੱਫ ਦੀ ਗੱਲ ਕਰਾਂ, ਬਹੁਤ ਸੌਫਟ ਸਟੱਫ ਆ ਰਿਹਾ ਹੈਗਾ ਬਰਬਰੀ ਦੇ ਵਿੱਚ ਹੁਣ ਕਾਫੀ ਜ਼ਿਆਦਾ ਸੋਹਣਾ, ਤੇ ਤੁਸੀਂ ਦੇਖ ਸਕਦੇ ਹੋਗੇ। ਤੇ ਇਹਦੇ ਨਾਲ ਤੁਸੀਂ, ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੁਪੱਟਾ ਦਿਖਾਇਆ ਸੀਗਾ ਹਨਾ, ਤੁਸੀਂ ਉਦਾਂ ਦਾ ਦੁਪੱਟਾ ਲੈ ਸਕਦੇ ਹੋਗੇ ਸੌਫਟ ਬਰਬਰੀ ਦਾ। ਜੇ ਤੁਸੀਂ ਹਾਰਡ ਬਰਬਰੀ ਦਾ ਦੁਪੱਟਾ ਨਹੀਂ ਲੈਣਾ ਤਾਂ ਤੁਸੀਂ ਉਦਾਂ ਲੈ ਸਕਦੇ ਹੋਗੇ। ਪ੍ਰਿੰਟ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ। ਪ੍ਰਾਈਸ ਸੇਮ ਰਹੂਗਾ ਜੀ ਜਿੱਦਾਂ ਪਹਿਲਾਂ ਸੀਗੇ, 2250 ਪਲੱਸ ਸ਼ਿਪਿੰਗ ਹੈ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਵੋਗੇ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਸਾਰੇ ਸਮਰ ਅਕੋਰਡਿੰਗ ਕਲਰ ਨੇਗੇ, ਕੋਈ ਡਾਰਕ ਵੀ ਆਊਗਾ, ਕੋਈ ਸੋਬਰ ਜਿਹਾ ਵੀ ਆਊਗਾ, ਅਲੱਗ-ਅਲੱਗ ਕਲਰ ਚਾਰਟ ਹੈਗਾ। ਦੁਪੱਟਾ ਤੁਸੀਂ ਆਪਣੀ ਚੁਆਇਸ ਅਕੋਰਡਿੰਗ ਰੱਖ ਸਕਦੇ ਹੋਗੇ ਵੀ ਤੁਸੀਂ ਕਿੱਦਾਂ ਦਾ ਦੁਪੱਟਾ ਮਤਲਬ ਲੈਣਾ ਚਾਹੁੰਦੇ ਹੋਗੇ, ਤਾਂ ਤੁਸੀਂ ਉਦਾਂ ਦਾ ਲੈ ਸਕਦੇ ਹੋ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ। ਲਓ ਜੀ, ਦੇਖੋ ਕਲਰ, ਕਲਰ ਇੱਕ ਵੀ ਇਦਾਂ ਦਾ ਨਹੀਂ ਹੈਗਾ ਵੀ ਸੋਹਣਾ ਨਾ ਹੋਵੇ ਜਾਂ ਪ੍ਰਿੰਟ ਡਿਜ਼ਾਈਨ ਸੋਹਣਾ ਨਾ ਹੋਵੇ ਹਨਾ, ਸਾਰੇ ਆਪੋ ਆਪਣੀ ਜਗ੍ਹਾ ਕਾਫੀ ਜ਼ਿਆਦਾ ਸੋਹਣੇ ਨੇਗੇ ਤੇ ਬਹੁਤ ਵਧੀਆ ਲੱਗ ਰਹੇ ਨੇ। ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ ਇਦਾਂ ਇਹ ਵਾਲੇ। ਲਓ ਜੀ, ਨੈਕਸਟ ਪ੍ਰਿੰਟ ਲੈ ਕੇ ਆਏ ਆਪਾਂ ਪੈਰਟ ਤੇ।
ਦੇਖੋ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਬਾਕੀ ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਕਰਵਾ ਸਕਦੇ ਹੋ, ਪਰ ਸਟਿਚਿੰਗ ਲਈ ਟਾਈਮ ਚਾਹੀਦਾ ਹੈਗਾ ਆਪਾਂ ਨੂੰ। ਸਟਿਚਿੰਗ ਦਾ ਟਾਈਮ ਆਪਾਂ ਨੂੰ ਚਾਹੀਦਾ ਮਹੀਨਾ ਡੇਢ ਮਹੀਨਾ, ਕਿਉਂਕਿ ਸਟਿਚਿੰਗ ਵਾਲੇ ਕੱਪੜਿਆਂ ਦਾ ਬਹੁਤ ਜ਼ਿਆਦਾ ਰਸ਼ ਹੋਇਆ ਪਿਆ ਪਹਿਲਾਂ ਹੀ, ਤੇ ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਲੈ ਕੇ ਚੱਲਿਓ, ਠੀਕ ਹੈ ਜੀ। ਵਰਕ ਵਗੈਰਾ ਵਾਲੇ ਸੂਟਾਂ ਲਈ ਵੀ ਟਾਈਮ ਲੈ ਕੇ ਚੱਲਿਆ ਕਰੋ, ਕਿਉਂਕਿ ਬਹੁਤ ਰਸ਼ ਹੈਗਾ ਉਹਨਾਂ ਲਈ ਵੀ, ਵਰਕ ਵਗੈਰਾ ਲਈ ਵੀ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਕੁਆਲਿਟੀ ਵਾਈਜ਼ ਜਿੱਦਾਂ ਕੱਪੜਾ ਫੈਬਰਿਕ ਹੈ, ਕੁਆਲਿਟੀ ਜਿੰਨਾ ਵੀ ਮਤਲਬ ਇਹ ਸਟੱਫ ਗਿਆ ਹੈਗਾ ਭੈਣਾਂ ਕੋਲੇ ਹਨਾ, ਤੇ ਬਹੁਤ ਪਸੰਦ ਆਇਆ। ਰਿਪੀਟ ਆਰਡਰ ਕਾਫੀ ਜ਼ਿਆਦਾ ਆਏ ਨੇਗੇ ਤੇ ਪਾਇਆ ਹੋਇਆ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ, ਕਿਉਂਕਿ ਇਹ ਇੰਨਾ ਕੁ ਸੌਫਟ ਸਟੱਫ ਹੈਗਾ, ਜਦੋਂ ਤੁਸੀਂ ਸੂਟ ਪਾਓਗੇ ਪਾਏ ਦਾ ਪਤਾ ਵੀ ਨਹੀਂ ਚੱਲਣਾ, ਬਹੁਤ ਲਾਈਟ weight ਹੈਗਾ। ਇਹਦੇ ਨਾਲ ਤੁਸੀਂ ਇੱਦਾਂ ਡਾਰਕ ਕਲਰ ਦਾ ਫਰੋਜ਼ੀ ਦਾ ਦੁਪੱਟਾ ਰੱਖ ਸਕਦੇ ਹੋਗੇ। ਮਤਲਬ ਜੇ ਤੁਸੀਂ ਇੱਦਾਂ ਦਾ ਦੁਪੱਟਾ ਰੱਖੋਗੇ ਇਹ ਵਾਲੇ ਕਲਰ ਦਾ ਹਨਾ, ਤੁਹਾਨੂੰ ਫੁੱਲ ਪਿਓਰ ਦੇ ਵਿੱਚ ਲੈਣਾ ਪਊਗਾ, ਕਿਉਂਕਿ ਇਹ ਸੈਮੀ ਤੇ ਕਲਰ ਨਹੀਂ ਆਉਂਦਾ ਹੈਗਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੀ ਹੈਗੀ। ਤੇ ਇਹ ਫੁੱਲ ਪਿਓਰ ਤੇ ਆਉਂਦਾ ਹੈਗਾ ਕਲਰ, ਸੈਮੀ ਦੇ ਵਿੱਚ ਨਹੀਂ ਆਉਂਦਾ ਹੈਗਾ। ਸੈਮੀ ਦੇ ਵਿੱਚ ਉਹ ਕਲਰ ਹੀ ਨਹੀਂ ਬਣਦਾ ਹੈਗਾ, ਕੁਛ ਕੁ ਕਲਰ ਹੁੰਦੇ ਨੇਗੇ ਆਪਾਂ ਨੂੰ ਸੈਮੀ ਦੇ ਵਿੱਚ ਨਹੀਂ ਉਹ ਹੁੰਦੇ ਹੈਗੇ ਹਨਾ, ਫੁੱਲ ਪਿਓਰ ਦੇ ਵਿੱਚ ਹੀ ਆਪਾਂ ਨੂੰ ਬਣਾਉਣੇ ਪੈਂਦੇ ਨੇਗੇ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖੋ, ਦੇਖੋ ਇਹ ਵਾਲੇ ਪ੍ਰਿੰਟ ਵੀ। ਬਾਕੀ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ, ਵਰਕ ਵੀ ਕਰਵਾ ਸਕਦੇ ਹੋ ਪੈਚ ਲਗਾ ਕੇ ਇਹਨਾਂ ਉੱਪਰ, ਤਾਂ ਕਾਫੀ ਜ਼ਿਆਦਾ ਸੋਹਣਾ ਲੱਗੂਗਾ ਇਸ ਤਰ੍ਹਾਂ ਵੀ। ਜੇ ਤੁਸੀਂ ਥੋੜ੍ਹਾ ਜਿਹਾ ਮਤਲਬ ਡਿਜ਼ਾਈਨਰ ਸੂਟ ਬਣਾਉਣਾ ਹੈਗਾ। ਬਾਕੀ ਜੇ ਤੁਸੀਂ ਸਟਿਚਿੰਗ ਕਰਾਉਂਗੇ ਉਹ ਤੁਸੀਂ ਸਾਡੇ ਤੇ ਛੱਡ ਦਿਓ, ਪੂਰੀ ਸੋਹਣੀ ਕਰਕੇ ਦੇਵਾਂਗੇ ਤੁਹਾਨੂੰ ਸਿਲਾਈ। ਲਓ ਜੀ, ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਸੋਬਰ ਜਿਹਾ ਪ੍ਰਿੰਟ ਹੈ। ਇਹਦੇ ਨਾਲ ਤੁਸੀਂ ਇਹ ਵਾਲੇ ਕਲਰ ਦਾ ਦੁਪੱਟਾ ਰੱਖਿਓ, ਕਿੰਨਾ ਜ਼ਿਆਦਾ ਸੋਹਣਾ ਲੱਗੂਗਾ। ਦੇਖਿਓ ਸੂਟ ਪਾਇਆ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਮਹਿਰੂਨ ਜਿਹਾ ਦੁਪੱਟਾ ਰੱਖ ਕੇ ਨਾ, ਇੱਕ ਬੇਸ ਦਾ ਹੀ ਰੱਖ ਲਿਓ, ਚਾਹੇ ਤੁਸੀਂ ਦੁਪੱਟਾ, ਜੇ ਤੁਸੀਂ ਮਤਲਬ ਅਨਸਟਿਚ ਕੋਈ ਵੀ ਭੈਣ ਮੰਗਾਊਗੀ ਤਾਂ ਕਲਰ ਦਾ ਦੁਪੱਟਾ ਰੱਖਿਓ ਤੁਸੀਂ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰੋ। ਸਾਰੇ ਨਿਊ ਪ੍ਰਿੰਟ ਲੈ ਕੇ ਆਏ ਆ, ਰਿਪੀਟ ਤੁਸੀਂ ਪਿਛਲੀਆਂ ਵੀਡੀਓ ਵੀ ਦੇਖ ਲਿਓ ਤੇ ਹੁਣ ਵਾਲੀਆਂ ਵੀ ਦੇਖ ਲਿਓ, ਕੋਈ ਵੀ ਪ੍ਰਿੰਟ ਆ ਜਿਹੜਾ ਰਿਪੀਟ ਨਹੀਂ ਹੈਗਾ ਵੀ ਸਾਡੇ ਕੋਲੇ ਅਸੀਂ ਰਿਪੀਟ ਲੈ ਕੇ ਆਏਂਗੇ। ਉਹ ਪ੍ਰਿੰਟ ਅਸੀਂ ਲੈ ਕੇ ਨਹੀਂ ਆਉਂਦੇ ਜਿਹੜਾ ਅਸੀਂ ਸੇਲ ਕਰ ਚੁੱਕੇ ਆਂਗੇ, ਕਿਉਂਕਿ ਸਾਨੂੰ ਵੀ ਐਂ ਹੁੰਦਾ ਵੀ ਅਸੀਂ ਨਵਾਂ ਨਵਾਂ ਕੁਛ, ਨਵੇਂ ਪ੍ਰਿੰਟ ਹਨਾ ਵੀ ਕੁਛ ਲੈ ਕੇ ਆਈਏ, ਸਟਾਕ ਹੈ।
ਲਓ ਜੀ, ਇਹ ਥੋੜੇ ਜਿਹਾ ਆ ਜਾਊਗਾ, ਸੋਬਰ ਜਿਹਾ ਚਾਰਟ ਆ ਜਾਊਗਾ, ਹਨਾ। ਇਹਦੇ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਆ ਵੀ ਆਪਣੇ ਕੋਲੇ ਕਿਹੜੇ ਕਿਹੜੇ ਨੇਗੇ। ਕਲਰ ਦੇਖਿਓ ਇਹਨਾਂ ਦੇ, ਬਹੁਤ ਪਿਆਰੇ ਨੇਗੇ ਸਾਰੇ ਕਲਰ। ਲਓ, ਪਹਿਲਾ ਕਲਰ ਆ ਗਿਆ ਦੇਖੋ, ਸੀ ਗ੍ਰੀਨ ਕਲਰ ਹੈਗਾ। ਫਿਰ ਆ ਜਾਊਗਾ ਦੇਖੋ ਲੈਂਪ ਯੈਲੋ ਲਾਈਟ। ਇਹ ਵੀ ਦੇਖੋ ਤੁਸੀਂ, ਬਰਬਰੀ ਦੇਖੋ, ਸ਼ਾਈਨ ਹੈ ਬਰਬਰੀ ਦੇ ਵਿੱਚ, ਐਨ ਸਿਲਕ ਵਰਗੀ ਬਰਬਰੀ ਪਈ ਹੈਗੀ ਜਮਾਂ ਇਹ, ਤੇ ਬਹੁਤ ਸੌਫਟ ਹੈ। ਤੇ ਅਗਲਾ ਕਲਰ ਹੈਗਾ ਇਹਦੇ ਵਿੱਚ ਪਿੰਕ। ਸਾਰੇ ਮਤਲਬ ਕਲਰ ਤੁਸੀਂ ਦੇਖੋ ਕਿੰਨੇ ਜ਼ਿਆਦਾ ਸੋਹਣੇ ਨੇਗੇ। ਇਹ ਵਾਲਾ ਕਲਰ ਵੀ ਤੁਸੀਂ ਦੇਖ ਸਕਦੇ ਹੋਗੇ, ਬਹੁਤ ਪਿਆਰਾ ਸ਼ੇਡ ਹੈਗਾ। ਲਓ ਜੀ, ਠੀਕ ਹੈ ਜੀ, ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੇ ਆਪਾਂ ਸ਼ੋਅ ਕਰਤੇ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖੋ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਕੋਈ ਵੀ ਮਤਲਬ ਬਿਰਤਾ ਪ੍ਰਿੰਟ ਨਹੀਂ ਹੈਗਾ। ਤੁਸੀਂ ਕਮੈਂਟ ਕਰਕੇ ਵੀ ਦੱਸਿਓ ਵੀ ਕੋਈ ਵੀ ਕੋਈ ਰਿਜੈਕਟ ਕਰਨ ਵਾਲਾ ਪ੍ਰਿੰਟ ਹੈਗਾ ਗਾ, ਤੁਸੀਂ ਦੱਸਿਓ ਕਮੈਂਟ ਦੇ ਵਿੱਚ ਵੀ। ਕੋਈ ਵੀ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਵੀ ਰਿਜੈਕਟ ਕਰਨ ਵਾਲਾ ਪ੍ਰਿੰਟ ਹੈਗਾ ਵੀ ਸੋਹਣਾ ਨਾ ਹੋਵੇ, ਹਨਾ। ਲਓ ਜੀ, ਇਹ ਪ੍ਰਿੰਟ ਦੇ ਵਿੱਚ ਵੀ ਮਤਲਬ ਆਪਣੇ ਕੋਲੇ ਤਿੰਨ ਕਲਰ ਨੇਗੇ, ਚਾਰ ਨੇਗੇ, ਤੇ ਤੁਸੀਂ ਦੇਖ ਸਕਦੇ ਹੋਗੇ। ਪਹਿਲਾ ਸ਼ੇਡ ਇਹ ਵਾਲਾ ਆ ਜਾਊਗਾ, ਦੂਜਾ ਸ਼ੇਡ ਇਹ ਵਾਲਾ ਆ ਜਾਊਗਾ, ਤੁਸੀਂ ਦੇਖ ਸਕਦੇ ਹੋਗੇ। ਕੋਈ ਵੀ ਤੁਹਾਨੂੰ ਪਸੰਦ ਹੈਗਾ, ਤੁਸੀਂ ਉਹ ਵਾਲਾ ਲੈ ਸਕਦੇ ਹੋਗੇ। ਤੇ ਤੀਜਾ ਸ਼ੇਡ ਇਹ ਆ ਜਾਊਗਾ ਤੇ ਚੌਥਾ ਸ਼ੇਡ ਇਹ ਆ ਜਾਊਗਾ। ਠੀਕ ਹੈ ਜੀ, ਸਾਰੇ ਆਪੋ ਆਪਣੀ ਜਗ੍ਹਾ ਸ਼ੇਡ ਕਲਰ ਸੋਹਣੇ ਨੇਗੇ। ਇੱਕ ਇਹ ਵਾਲਾ ਸ਼ੇਡ ਰਹਿ ਗਿਆ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਏ ਸੀਗੇ ਤਿੰਨ ਕਲਰ, ਇਹ ਨੀਚੇ ਪਿਆ ਰਹਿ ਗਿਆ, ਮੈਨੂੰ ਪਤਾ ਨਹੀਂ ਲੱਗਿਆ। ਚੌਥਾ ਕਲਰ ਉਹਦਾ ਇਹ ਵਾਲਾ ਸੀਗਾ ਜਿਹਦਾ ਮੈਂ ਲਾਈਟ ਯੈਲੋ ਜਿਹਾ ਦਿਖਾਇਆ ਹੈਗਾ। ਲਓ ਜੀ, ਦੇਖੋ ਇਹ ਕਲਰ। ਠੀਕ ਹੈ ਜੀ, ਤੇ ਫਿਰ ਨੈਕਸਟ ਤੁਹਾਨੂੰ ਹੋਰ ਪ੍ਰਿੰਟ ਲੈ ਚੱਲਦੇ ਹਾਂ, ਹੋਰ ਪ੍ਰਿੰਟ ਵੱਲ। ਦੇਖੋ, ਦੇਖੋ ਜੀ, ਇਹ ਫੁੱਲ ਪਿਓਰ ਬਰਬਰੀ ਦੇ ਸੂਟ ਨੇ, ਕੋਈ ਜੂਟ ਬਰਬਰੀ ਨਹੀਂ ਹੈਗੀ ਇਹ। ਮੈਂ ਤੁਹਾਨੂੰ ਕਹਾਂ ਨਾ, ਜੂਟ ਫੈਬਰਿਕ ਥੋੜਾ ਇਹਦੇ ਨਾਲੋਂ ਮਤਲਬ ਮੋਟਾ ਹੁੰਦਾ ਹੈਗਾ, ਇਹ ਤਾਂ ਬਹੁਤ ਜ਼ਿਆਦਾ ਸੌਫਟ ਹੈ। ਮਤਲਬ ਉਹ ਜੂਟ ਦੇ ਉੱਪਰ ਪ੍ਰਿੰਟ ਬਣ ਕੇ ਆਏ ਨੇਗੇ, ਪਰ ਥੋੜੇ ਮਤਲਬ ਜ਼ਿਆਦਾ ਮੋਟੇ ਬਣ ਕੇ ਆਏ ਨੇ, ਸੈਮੀ ਜਿਹਨੂੰ ਕਹਿੰਦੇ ਥੋੜਾ ਮਤਲਬ ਜਿੱਦਾਂ ਜਦੋਂ ਐਵੇਂ ਦਾ ਸੌਫਟ ਫੈਬਰਿਕ ਆ ਗਿਆ ਨਾ, ਫਿਰ ਤੁਹਾਨੂੰ ਜੂਟ ਦੇ ਪ੍ਰਿੰਟ ਵੀ ਲੈ ਕੇ ਆਵਾਂਗੇ, ਬਟ ਹਜੇ ਬਹੁਤ ਮਤਲਬ ਮੋਟਾ ਫੈਬਰਿਕ ਹੈ ਉਹ। ਲਓ ਜੀ, ਜਿਹੜੀਆਂ ਭੈਣਾਂ ਬਾਹਲੇ ਡਾਰਕ ਰੰਗ ਪਾਉਂਦੀਆਂ ਤਾਂ ਤੁਸੀਂ ਇਹ ਵਾਲਾ ਲੈ ਲਿਓ। ਲਓ ਜੀ, ਰਾਣੀ ਸ਼ੇਡ ਦਾ ਪ੍ਰਿੰਟ ਹੈ, ਦੇਖੋ ਕਿੰਨਾ ਜ਼ਿਆਦਾ ਸੋਹਣਾ। ਜਿਹੜੀਆਂ ਭੈਣਾਂ ਵੀ ਲਾਈਟ ਕਲਰ ਪਸੰਦ ਨਹੀਂ ਨਾ ਕਰਦੀਆਂ, ਤੁਸੀਂ ਇਹ ਵਾਲਾ ਲੈ ਲਿਓ ਪ੍ਰਿੰਟ। ਲਓ ਜੀ, ਨੈਕਸਟ ਪ੍ਰਿੰਟ ਬਲੈਕ ਦੇ ਵਿੱਚ ਹੈਗਾ, ਲਾਸਟ ਪ੍ਰਿੰਟ ਸੀਗਾ। ਲਓ ਜੀ, ਸਾਰੇ ਪ੍ਰਿੰਟ ਬਰਬਰੀ ਦੇ ਵਿੱਚ ਆ ਚੁੱਕੇ ਨੇਗੇ। ਇੱਕ ਇੱਕ ਸੂਟ ਅਵੇਲੇਬਲ ਹੈਗਾ। ਆਰਡਰ ਆਪਣਾ ਫਾਸਟਲੀ ਬੁਕਿੰਗ ਕਰਵਾ ਦਿਓ, ਪੇਮੈਂਟ ਹੈ ਜਿਹੜੀ ਨਾਲ ਦੀ ਨਾਲ ਕਰ ਦਿਓ ਇਹਨਾਂ ਦੀ। ਜਿਹੜੀਆਂ ਭੈਣਾਂ ਦੇ ਬਾਹਰ ਤੋਂ ਆਰਡਰ ਨੇਗੇ, ਤੁਸੀਂ ਇਹਨਾਂ ਦੇ ਵਿੱਚ ਆਪਣੇ ਐਡ ਕਰਵਾ ਸਕਦੇ ਹੋਗੇ ਸੂਟ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਦੇਣਾਗਾ ਆਪਾਂ ਨੂੰ ਤੇ ਆਪਣਾ ਆਰਡਰ ਹੈਗਾ ਜਿਹੜਾ ਦੇ ਦੇਣਾਗਾ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ ਨੇ, ਮੈਂ ਉਹਨਾਂ ਨੂੰ ਦੱਸ ਰਹੀ ਹਾਂ ਵੀ ਤੁਸੀਂ ਇਸ ਤਰ੍ਹਾਂ ਆਰਡਰ ਹੈ ਜਿਹੜਾ ਕਰ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।